ਆ ਸਾਰਾ ਕੁਝ ਡੁੱਬਿਆ ਸੀ।
ਇੱਥੋਂ ਤੱਕ ਪਾਣੀ,
ਲੋਕਾਂ ਦੇ ਲੋਕਾਂ ਦੇ ਘਰਾਂ ਦੇ ਕਿੱਦਾਂ ਬਿਸਤਰੇ ਸੁੱਕਣੇ ਪਾਏ।
ਇੱਥੋਂ ਤੱਕ ਪਾਣੀ ਸਿਰਫ ਨਾ ਉੱਚੇ ਥਾਂ ਤੇ ਹੋਣ ਕਰਕੇ ਪਿੰਡ ਬਚ ਗਿਆ ਵਾ।
ਆ ਸਭ ਚੀਜ਼ਾਂ ਇੰਜਣ ਨੂੰ ਸਭ ਕੁਝ ਡੁੱਬਿਆ ਸੀ।
ਤੇ ਇੱਥੇ ਤੇ ਹੁਣ ਆ ਹੁਣ ਹੀ
ਇਹ ਇਹ ਲਗਭਗ ਰਿਹਾ ਸੀ ਪੰਦਰਾਂ ਦਿਨ ਡੁੱਬਿਆ ਰਿਹਾ। ਪੰਦਰਾਂ ਦਿਨ ਤੋਂ ਬਾਅਦ ਕੰਡੀਸ਼ਨ ਏਰੀਆ ਦੀ ਵੇਖੋ ਵੀ ਇਹ ਖਤਮ ਹੀ ਹੋ ਗਿਆ ਸਭ ਕੁਝ।
ਸਾਰੀ ਦਾ ਗਾਲੀ ਗਈ।
ਹਾਂਜੀ, ਬਿਲਕੁਲ ਖਤਮ ਹੋ ਗਿਆ।
ਜੀ, ਉਹਨਾਂ ਪਿੰਡਾਂ ਦਾ ਉਹਨਾਂ ਪਿੰਡਾਂ ਦਾ ਕੀ
ਸਤਾਈ ਤਰੀਕ ਤੋਂ ਸ਼ੁਰੂ ਹੋ ਕੇ ਨਾ ਇੱਥੇ ਚਾਰ ਤਰੀਕ ਤੱਕ ਤੇ ਅਪਰੋਚ ਹੀ ਨਹੀਂ ਬਣੀ। ਉਹ ਉਹਨਾਂ ਬੰਦਿਆਂ ਨੂੰ ਮੇਰੇ ਖਿਆਲ ਦੇ ਵਿੱਚ ਪੂਰੇ ਦਸ ਦਿਨ ਬਾਅਦ ਪਾਣੀ ਪਹੁੰਚਾਇਆ ਆਪਾਂ ਜਦੋਂ ਅਹ, ਜਿੱਦਣ ਮਿਲਟਰੀ ਦੀ ਕਿਸ਼ਤੀ ਮਿਲੀ ਆਪਾਂ ਨੂੰ।
ਉਹ ਕੋਈ ਆਪਸ਼ਨ ਹੀ ਨਹੀਂ ਕੋਈ ਉੱਥੇ ਜਾਣ ਦੀ।
ਨਾ ਨਾ।
ਨਾ।
ਕਿਸਾਨ ਸੇਵਾ ਦੀ ਟੀਮ ਪਹੁੰਚ ਗਈ ਹੈ ਜੀ। ਇੱਥੋਂ ਦੇ ਪਤਵੰਤੇ ਸੱਜਣ, ਕਿਸਾਨ ਯੂਨੀਅਨ ਦੇ ਤੇ ਹੋਰ ਸਾਰੇ ਸਾਰਿਆਂ ਨੇ ਦਿਖਾਇਆ,
ਹਾਂ, ਅਭੀ ਜਿਹੜਾ ਅੱਜ ਤੱਕ ਮੁਸ਼ਕਿਲ ਆਉਂਦਾ
ਤਾਂ ਹੀ ਕਹਿੰਦਾ ਸਮੈਲ ਹੁਣ ਇਹਦੇ ਨਾਲ
ਦਿਖਾ ਰਹੇ ਨੇ ਇਲਾਕਾ ਅੱਗੇ।
ਬਿਮਾਰੀ।
ਬਿਮਾਰੀਆਂ ਨੇ।
ਹਾਂ,
ਇਹ ਤਾਂ ਗਈ। ਇਹਦੇ ਚ ਕਣਕ ਬੀਜਣ ਤੱਕ ਬੱਤਰ ਪੈਦਾ ਕਰਨਾ ਉਹੀ ਸਭ ਤੋਂ ਵੱਡਾ।
ਇਹ ਇਹ ਵੀ ਬੜਾ ਵੱਡਾ ਚੈਲੰਜ ਹੈ।
ਆਏ ਇੱਕ ਤਾਂ ਬਹੁਤ ਹੀ ਕਰਨਾ ਹੈ।
ਨਹੀਂ ਨਹੀਂ, ਇੱਧਰ ਰਹਿਣ ਦੇ, ਰਹਿਣ ਦੇ। ਸੁੱਕਾ ਹੀ ਆ।
ਇਹ ਸਰ ਬੱਤਰ ਪਾਣਾ ਬਣੇਗਾ।
ਨਹੀਂ, ਨਾ ਜਾ ਗਾੜੀ ਨਾ।
ਇੱਕ ਹੋਰ ਗੱਲ ਹੈ, ਇੱਥੇ ਜਦੋਂ ਲੜਾਈ ਦੀ ਗੱਲ ਚੱਲੀ ਨਾ, ਮਾਰਚਾ ਪਿਆ ਸੀ, ਉਹ ਸਾਹਮਣੇ ਮੋਰਚੇ ਪੁੱਟੇ ਹੋਏ ਅਗਲੀ ਤੁਸੀਂ।
ਹਾਂ, ਮਈ ਚੋਂ ਫਸਟ।
ਹਾਂ, ਉਹ ਮੋਰਚੇ ਜਿਹੜੇ ਆ ਨਾ, ਸਤਾਈ ਤਰੀਕ ਨੂੰ ਹੜ੍ਹ ਆਇਆ, ਉਹ ਛੱਬੀ ਨੂੰ ਜੇਸੀਬੀ ਦੇ ਨਾਲ ਉਹ ਪੂਰਦੇ ਪਏ ਆ। ਉਹ ਸਤਾਈ ਨੂੰ ਹੜ੍ਹ ਆ ਗਿਆ। ਹਾਂ, ਪਹਿਲਾਂ ਪੂਰੇ ਨਹੀਂ ਗਏ ਨੇ, ਉਦਾਂ ਇੱਕ ਖੁੱਲੇ ਪਏ ਸੀ ਉਦਾਂ ਹੀ।
ਚੱਲ ਰਹੇ ਸਭ ਤੋਂ ਵੱਡਾ ਪਾੜ ਕਿੱਥੇ ਪਿਆ ਸੀ?
ਇਹੋ ਹੀ ਆ ਵੱਡੇ।
ਇੱਕ ਮਿੰਟ।
ਸਾਰਾ ਜਾ ਕੇ ਨਾ ਜੀ ਅਸੀਂ ਫਿਰ ਬਾਕੀਆਂ ਦਾ ਰਹਿ ਬਾਕੀਆਂ ਕਰਕੇ।
ਬੰਦ ਪਿਆ।
ਇਹ ਉੱਥੇ ਚੰਡੀਗੜ੍ਹ ਬੈਠ ਕੇ ਜਾਂ ਅਸੀਂ ਆਪਣੇ ਘਰ 'ਚ ਬੈਠ ਕੇ ਇਮੇਜਿਨ ਵੀ ਨਹੀਂ ਕਰ ਸਕਦੇ ਵੀ ਇਹ ਨੁਕਸਾਨ ਹੈ ਕਿੰਨਾ ਵਾ।
ਬਿਲਕੁਲ
ਤਾਂ ਮੈਂ ਹਰੇਕ ਇੱਕ ਵਾਰ ਮੈਂ ਇੰਨੀ ਕੁ ਜ਼ਰੂਰ ਰਿਕੁਐਸਟ ਕਰੂੰਗਾ ਵੀ ਜਿਹੜਾ ਵੀ ਹੁੰਦਾ ਇੱਕ ਵਾਰ ਆ ਕੇ ਜ਼ਰੂਰ ਜਾਵੇ ਇੱਥੇ, ਤਾਂ ਕਿ ਐਟਲੀਸਟ
ਹੁਣ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਆ ਜਿੱਥੇ ਤੁਸੀਂ ਆ ਗਏ ਜੇ ਨਾ, ਇਹ ਤੇਰਾਂ ਦਿਨ ਬਾਅਦ ਰਸਤਾ ਖੁੱਲਾ ਆ। ਇਹ ਤੇਰਾਂ ਦਿਨ ਬਾਅਦ ਇਹ ਪਿੰਡ ਚੋਂ ਸਾਈਕਲ ਬਾਹਰ ਨਿਕਲਿਆ, ਗੋਲਾ ਢੋਲਾ ਤੇ ਉਹ ਰਤੜ ਛੱਤੜ। ਇੱਥੋਂ ਜਦੋਂ ਜਿੰਨੀ ਫੋਰਸ ਨਾਲ ਪਾਣੀ ਆਇਆ, ਤੁਸੀਂ ਵੇਖ ਹੀ ਲਈਆਂ ਤਸਵੀਰਾਂ। ਇਹਨਾਂ ਦੀ ਫਸਲ ਸਾਰੀ ਖਤਮ ਆ। ਤੇ ਜੇ ਹੁਣ ਆਪਾਂ ਕਹੀਏ ਵੀ ਇਹ ਪਾਣੀ ਪੰਪ ਕਰਕੇ ਤੇ ਇਹਨੂੰ ਬਣਾ ਲਾਂਗੇ ਕਣਕ ਬੀਜਣ ਯੋਗ, ਇਹ ਵੀ ਇੱਕ ਬੜੀ ਵੱਡਾ ਯੁੱਧ ਆ।
ਇੱਧਰ ਕਿੰਨੀ ਪੈਲੀ ਬਣ ਜਾਂਦੀ ਆਪਣੀ ਵਕੀਲ ਸਾਹਿਬ? ਆਹ ਸਾਰੀ ਆਪਣੀ ਆਪਣੀ ਜ਼ਮੀਨ ਹੈ ਸਾਰੀ ਪਿੱਛੇ, ਇਹ ਸਾਰੀ ਖਤਮ ਹੋ ਗਈ ਹੈ
ਸਾਰੀਆਂ ਫਸਲਾਂ
ਆਓ ਸਿੱਧੂ ਸਾਹਿਬ, ਆਪਣੀ ਟੀਮ ਲੈ ਕੇ ਆਇਓ।
ਸਾਰੀ। ਹਾਂਜੀ,
ਆ ਜਾਓ, ਲਿਆਓ।
ਇਹ ਝੋਨਾ ਬਿਲਕੁਲ ਜੀ ਗਲ ਗਿਆ ਤੇ ਪਾਣੀ।
ਅਗਲੀ ਫਸਲ ਬੀਜਣ ਲਈ।
ਹੁੰਦਾ। ਤੇ ਤੁਸੀਂ ਜਿੰਨੇ ਅੱਜ ਆਏ ਹੋ, ਇਹ ਅੰਦਰੋਂ ਮਨ ਕਰਕੇ ਦੁੱਖ ਮਹਿਸੂਸ ਕੀਤਾ, ਇਹ ਕਿਸਾਨਾਂ ਦਾ ਦੁੱਖ ਆ। ਮੈਂ ਇੱਥੇ ਕਿਸਾਨਾਂ ਦੀ ਗੱਲ ਦੇ ਨਾਲ ਇਹ ਨਹੀਂ ਕਹਿੰਦਾ, ਹਰੇਕ ਧਰਮ ਦਾ ਆਪਾਂ ਸਤਿਕਾਰ ਕਰਦੇ ਹਾਂ। ਕਿਸਾਨੀ ਇਸ ਕਰਕੇ ਆ ਕਿਉਂਕਿ ਜਿਹੜੇ ਪੰਜਾਬ ਦੇ ਜੰਮੇ ਨੇ, ਇਹਨਾਂ ਨੂੰ ਹੱਕ ਲੈਣੇ ਆਉਂਦੇ ਨੇ ਤੇ ਲੜਾਈ ਆਪਣੀ ਲੜਨੀ ਜਾਣਦੇ ਨੇ। ਤੇ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੂੰ ਮਹਾਰਾਜ ਨੇ ਵਿਦਿਆ ਪ੍ਰਾਪਤ ਕਰਕੇ ਸੋਝੀ ਬਖਸ਼ੀ ਵੀ ਗਰਾਊਂਡ ਤੇ ਹਾਲਾਤ ਆਪ ਵੇਖਣ ਆਏ ਨੇ। ਉਹਨਾਂ ਦੇ ਨਾਲ ਚੇਅਰਮੈਨ ਪਲੈਨਿੰਗ ਬੋਰਡ ਮੋਗਾ ਜ਼ਿਲ੍ਹਾ ਪ੍ਰਧਾਨ, ਜਿਹੜੇ ਉਹਨਾਂ ਦੀ ਪਾਰਟੀ ਆ ਆਪ ਵਾਲੇ, ਉਹ ਵੀ ਜ਼ਿੰਮੇਵਾਰ ਨੇ ਕਿਉਂਕਿ ਆਪ ਪਾਰਟੀ ਦੇ ਉਹ ਕੈਂਡੀਡੇਟ ਨੇ। ਕਿਸੇ ਨੂੰ ਸਾਡੀ ਗੱਲ ਇਸ ਤਰ੍ਹਾਂ ਮਹਿਸੂਸ ਹੋਊਗੀ ਵੀ ਉਹਨਾਂ ਨੇ ਆਪ ਦਾ ਨਾਂ ਲਿਆ। ਸਾਡਾ ਕਾਰਜ ਆ ਸੇਵਾ ਦਾ, ਸਾਡੇ ਲਈ ਸਾਰੇ ਹੀ ਸਤਿਕਾਰਯੋਗ ਨੇ। ਪਰ ਮਹਾਰਾਜ ਨੇ ਇਹ ਵੀ ਗੱਲ ਕਹੀ ਆ, ਤਖਤ ਬਏ ਤਖਤੇ ਕੀ ਲਾਇਕ, ਤਖਤ ਵੀ ਪਰਮੇਸ਼ਰ ਉਹਨੂੰ ਬਖਸ਼ਦਾ ਜਿਹਨੂੰ ਸੋਝੀ ਹੁੰਦੀ ਆ। ਤੇ ਮੈਂ ਇਸ ਤਰ੍ਹਾਂ ਸਮਝਦਾ ਵੀ ਜਿਹੜੀ ਪ੍ਰਜਾ ਦਾ ਰਾਜਾ ਏ, ਉਸ ਰਾਜੇ ਨੂੰ ਹਰੇਕ ਦੇ ਨਾਲ ਸੁੱਖ ਦੇਣਾ ਚਾਹੀਦਾ, ਨਾ ਕਿ ਕਿਸੇ ਨੂੰ। ਅੱਜ ਇਹ ਨਹੀਂ ਸਮਾਂ ਵੀ ਕਿਸੇ ਦੀ ਆਪਾਂ, ਠੀਕ ਹੈ, ਸਾਡੇ ਵੀ ਮਤਭੇਦ ਸਭ ਨਾਲ ਹੁੰਦੇ ਨੇ, ਸਾਡੇ ਵੱਡੇ ਲੈਵਲ ਤੇ ਬਹੁਤ ਵੱਡੀਆਂ ਵੱਡੀਆਂ ਸੰਪਰਦਾਵਾਂ 'ਚ ਸਭ ਦੇ ਹੀ ਹੁੰਦੇ ਨੇ। ਪਰ ਮੈਂ ਧੰਨਵਾਦ ਕਰਦਾ ਤੁਸੀਂ ਮਹਾਰਾਜ ਨੇ ਸਾਨੂੰ ਵਿਵੇਕ ਬੁੱਧੀ ਦੀ ਦਾਤ ਬਖਸ਼ੀ ਆ, ਆਪਾਂ ਉਹਨੂੰ ਸਮਝ ਕੇ ਤੇ ਆਪਾਂ ਜਿਹੜੀ ਸਾਡੀ ਕਿਸਾਨੀ ਦੀ ਵੱਡੀ ਲੜਾਈ ਆ, ਕਿਉਂਕਿ ਤੁਸੀਂ ਇਹ ਦੇਖੋ, ਇਹ ਜਿਹੜੇ ਸਿੱਖ ਬੈਠੇ ਨੇ, ਇਹ ਅਜੇ ਪਾਣੀਆਂ ਨਾਲ ਲੜਾਈ ਲੜਦੇ ਨੇ ਤੇ ਇੰਨੇ ਜਨੂਨ 'ਚ ਤੇ ਇੰਨੇ ਜੋਸ਼ 'ਚ ਨੇ, ਤੇ ਜਿੱਦਣ ਕਿਤੇ ਹਾਕਮ ਸਾਡੇ ਨਾਲ ਲੜਨ ਆ ਗਏ, ਤੁਸੀਂ ਵੇਖਿਓ ਵੀ ਇਹ ਕੀ ਹਾਲਾਤ ਪੈਦਾ ਕਰ ਸਕਦੇ ਨੇ। ਇਸ ਕਰਕੇ ਮੈਂ ਕਹਿੰਦਾ ਹਿੰਦ ਦੀਆਂ ਸਰਕਾਰਾਂ ਨੂੰ ਵੀ ਆਪਾਂ ਕਦੀ ਵੀ ਸਿੱਖ ਤਕਰਾਰ ਵਾਲੀ ਸਥਿਤੀ ਨਹੀਂ ਚਾਹੁੰਦਾ। ਸਿੱਖ ਪਰਮਾਤਮਾ ਸਭ ਦਾ ਹੀ ਭਲਾ ਮੰਨਦਾ। ਸਾਨੂੰ ਮਹਾਰਾਜ ਨੇ ਸੰਕਲਪ ਦਿੱਤਾ, ਆਪਾਂ ਉਹਦੇ ਤੇ ਦ੍ਰਿੜ ਰਹੀਏ, ਕਿਉਂਕਿ ਮਹਾਰਾਜ ਨੇ ਕਿਹਾ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜਿਹੜੀ ਵੀ ਆਫਤ ਆ, ਇਹ ਮਹਾਰਾਜ ਦੀ ਰਜ਼ਾ 'ਚ ਆ।
ਤੇ ਉਹਦੀ ਰਜ਼ਾ ਨੂੰ ਪ੍ਰਵਾਨ ਕਰਨਾ ਵੀ ਮਹਾਰਾਜ ਨੇ ਕਿਹਾ ਸਿੱਖ ਨੇ ਭਾਣਾ ਮੰਨਣਾ ਤੇ ਭਾਣਾ ਮੰਨਣ ਦੇ ਵਿੱਚ ਹੀ ਸਿੱਖੀ ਆ। ਸੋ ਮੈਂ ਅਖੀਰ ਦੇ ਵਿੱਚ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਜਿਹੜੀ ਸ਼ਹੀਦਾਂ ਦੇ ਸਥਾਨ ਵੱਲੋਂ ਸੇਵਾ ਚਲਾਈ ਜਾ ਰਹੀ ਆ। ਜਿੰਨੇ ਵੀ ਸਿੰਘ ਸਾਡੇ ਵੱਡੀ ਉਮਰ ਦੇ ਆਣ ਕੇ ਇਸ ਸੇਵਾ ਦੇ ਵਿੱਚ ਜੁੜੇ ਨੇ, ਤੁਹਾਡੀ ਸੇਵਾ ਨੂੰ ਆਪਾਂ ਸਿਜਦਾ ਕਰਦੇ ਹਾਂ ਤੇ ਨਾਲੇ ਇੱਕ ਬੇਨਤੀ ਤੇ ਅਪੀਲ ਵੀ ਤੁਹਾਨੂੰ ਕਰਦੇ ਹਾਂ ਮਹਾਰਾਜ ਵੀ ਤੁਹਾਡੇ ਕੋਲ ਉਹੀ ਕਾਰਜ ਕਰਾਏ ਜੋ ਮਹਾਰਾਜ ਨੂੰ ਭਾਉਂਦੇ ਹੋਣ, ਦੂਸਰੇ ਕਾਰਜ ਪਾਤਸ਼ਾਹ ਨਾ ਕਰਾਏ। ਇੱਦਾਂ ਨਾ ਸੋਚਿਆ ਜਾਵੇ, ਸਾਰੇ ਹੀ ਸਾਡੇ ਲਈ ਸਤਿਕਾਰਯੋਗ ਆ। ਕਿਸਾਨੀ ਤੇ ਜ਼ਿਆਦਾ ਵਰਕ ਕਰੀਏ, ਇਹਨਾਂ ਜ਼ਮੀਨਾਂ ਨੂੰ ਸਮਝੋ, ਇਹ ਵੱਡੀ ਲੜਾਈ ਆ। ਇਹਨੂੰ ਬੜੇ ਇੱਕ ਸਿੱਖ ਹੀ ਹੈ ਜਿਹੜੀ ਕੌਮ ਇਸ ਵੇਲੇ ਵਰਲਡ ਜਿਹੜਾ ਲਾ ਆਰਡਰ ਆ ਉਹਦੇ ਖਿਲਾਫ ਲੜਾਈ ਵੱਡੇ ਪੱਧਰ ਤੇ ਲੜ ਰਹੀ ਆ, ਹੋਰ ਕੋਈ ਨਹੀਂ ਜੇ। ਇਸ ਕਰਕੇ ਪਾਲਿਸੀਆਂ ਨੂੰ ਸਮਝੀਏ, ਆਪਸੀ ਵਕਰੇਵਿਆਂ ਨੂੰ ਛੱਡੋ, ਲੰਮੀ ਲੜਾਈ ਲੜੀਏ। ਰਾਜ ਖਾਲਸੇ ਦਾ ਆਉਣਾ ਏ, ਅਵੱਸ਼ ਆਉਣਾ ਏ, ਉਹਨੂੰ ਕੋਈ ਰੋਕ ਨਹੀਂ ਸਕਦਾ। ਜੇ ਨਹੀਂ ਯਕੀਨ ਤੇ ਸੌ ਸਾਖੀ ਜ਼ਰੂਰ ਪੜ੍ਹੀ ਜਾਵੇ ਜਿੰਨੇ ਸਿੱਖ ਸਮਝਦੇ ਨੇ ਤੁਸੀਂ, ਕਿਉਂਕਿ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਤੇ ਕਾਨੂੰਨ ਜਿਹੜਾ ਕਾਨੂੰਨ ਨੂੰ ਪੜ੍ਹਦਾ ਹੁੰਦਾ ਸੋਚ ਸਮਝ ਕੇ ਹੀ ਗੱਲ ਕਰਦਾ। ਤੇ ਸੋ ਮੈਂ ਅਖੀਰ ਦੇ ਵਿੱਚ ਇੱਕ ਵਾਰ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਵੀਰ ਜੀ ਗੁਰਿੰਦਰ ਸਿੰਘ ਜੀ ਬਾਜਵਾ, ਜਿਹੜੇ ਕਿਸਾਨੀ ਨੂੰ ਸਮਝ ਕੇ ਪਹਿਲੇ ਦਿਨ ਤੋਂ ਹੀ ਸਾਡਾ ਵੱਡੇ ਪੱਧਰ ਤੇ ਸਹਿਯੋਗ ਕਰਦੇ, ਸਰਦਾਰ ਸਾਡੇ ਟਰਸਟੀ ਐਸਸੀ ਸਰਦਾਰ ਬਲਦੇਵ ਸਿੰਘ ਜੀ ਮੰਡੀ ਬੋਰਡ ਦੇ, ਉਹਨਾਂ ਦੀ ਪੂਰੀ ਟੀਮ, ਸਰਦਾਰ ਜਤਿੰਦਰ ਸਿੰਘ ਜੀ ਪੰਗੂ ਚੀਫ ਇੰਜੀਨੀਅਰਿੰਗ ਮੰਡੀ ਬੋਰਡ ਪੰਜਾਬ, ਉਹ ਸਾਡੇ ਨਿਰਮਲ ਸਿੰਘ ਜੀ ਐਸਟੀਓ, ਸਾਰਾ ਸਾਡਾ ਇੱਕ ਟਰਸਟ ਆ ਜਿਹੜਾ ਗੁਰਦੁਆਰਾ ਯਾਦਗਾਰ ਸ਼ਹੀਦਾਂ ਵੱਲੋਂ ਚਲਾਇਆ ਜਾਂਦਾ ਤੇ ਸਾਡੇ ਲਈ ਸਾਰੇ ਹੀ ਸਤਿਕਾਰਯੋਗ ਨੇ, ਸਭ ਨੂੰ ਆਪਾਂ ਸੀਸ ਝੁਕਾਉਂਦੇ ਆ। ਸੋ ਵੱਡੇ ਪੱਧਰ ਤੇ ਬਾਜਵਾ ਸਾਹਿਬ ਤੁਹਾਨੂੰ ਦੁਨੀਆ ਸੁਣਦੀ ਆ ਤੇ ਦੇਖਦੀ ਆ। ਜਿਹੜੇ ਛੇ ਬੰਨ ਇਹਨਾਂ ਨੂੰ ਵੱਡੇ ਪੱਧਰ ਤੇ ਬੰਨਿਆ ਜਾਵੇ, ਉਹਦੇ ਵਿੱਚ ਸਾਨੂੰ ਮਿੱਟੀ ਦਾ ਸਹਿਯੋਗ ਕੀਤਾ ਜਾਵੇ ਤੇ ਡੀਜ਼ਲ ਦਾ। ਨੈਕਸਟ ਜਿਹੜੀ ਸਾਡੀ ਲੜਾਈ ਆ, ਮੇਰੀ ਵਿਦੇਸ਼ ਦੇ ਵਿੱਚ ਨਿਊਜ਼ੀਲੈਂਡ ਤੇ ਆਪਣੇ ਪਰਿਵਾਰ ਨਾਲ ਲਗਾਤਾਰ ਗੱਲ ਚੱਲ ਰਹੀ ਆ, ਛੇਤੀ ਆਪਾਂ ਗਰਾਊਂਡ ਲੈਵਲ ਤੇ ਆਇਡੈਂਟੀਫਾਈ ਕਰਕੇ ਜ਼ਮੀਨਾਂ ਨੂੰ ਪੱਧਰਾ ਕੀਤਾ ਜਾਊਗਾ, ਉਹਨਾਂ ਚੋਂ ਰੇਤ ਚੁੱਕਣ ਤੇ ਆਪਾਂ ਜੇ ਪੱਕੀ ਗੱਲ ਤਾਂ ਨਹੀਂ ਕਰਦੇ, ਪਹਿਲੋਂ ਆਪਾਂ ਗਰਾਊਂਡ ਨੂੰ ਸਮਝਾਂਗੇ, ਕਿਉਂਕਿ ਗੁਰਸਿੱਖ ਦਾ ਮਹਾਰਾਜ ਨੇ ਸਾਨੂੰ ਇਹ ਵੀ ਬਚਨ ਕੀਤਾ, ਸਿੱਖ ਜਿਹੜਾ ਬਚਨ ਕਰੇ ਉਹ ਪੂਰਾ ਕਰੇ। ਆਪਾਂ ਉਹੀ ਕਾਰਜ ਪਹਿਲਾਂ ਕਰਾਂਗੇ ਜਿਹੜੇ ਸਾਨੂੰ ਮਹਾਰਾਜ ਕਰਾਉਣਗੇ। ਸੋ ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਜਿੰਨੀ ਜੁੜ ਕੇ ਬੈਠੀ ਆ, ਜਿੰਨੇ ਦੇਸ਼ ਵਿਦੇਸ਼ ਦੇ ਸਿੱਖ ਸਾਡੇ ਨਾਲ ਜੁੜੇ ਨੇ, ਸਭ ਨੂੰ ਆਪਾਂ ਸਜਦਾ ਕਰਦੇ। ਸੋ ਅਖੀਰ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲਈਏ। ਮਹਾਰਾਜ ਨੇ ਕਿਹਾ, ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਆਰ। ਸਾਰੇ ਦਰ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲੜ ਫੜੀਏ, ਉਹਨਾਂ ਹੀ ਪਾਰ ਲੰਘਾਉਣਾ ਜੇ। ਕਿਸੇ ਮਨੁੱਖ ਨੇ ਨਹੀਂ ਜੇ ਤੁਹਾਨੂੰ ਅੱਗੇ ਲੈ ਕੇ ਜਾਣਾ। ਵੱਧ ਤੋਂ ਵੱਧ ਗੁਰਬਾਣੀ ਦਾ ਸਤਿਕਾਰ ਕਰੀਏ, ਵੱਧ ਤੋਂ ਵੱਧ ਆਪਣੇ ਭਰਾਵਾਂ ਨਾਲ ਖੜੇ ਹੋਵੋ। ਸੋ ਅਖੀਰ ਦੇ ਵਿੱਚ ਕੁੱਲ ਕਾਇਨਾਤ ਸ੍ਰਿਸ਼ਟੀ ਤੇ ਜਿੰਨੇ ਵੀ ਜੀਵ ਜੰਤੂ ਪ੍ਰਾਣੀ, ਸਭ ਦਾ ਆਪਾਂ ਭਲਾ ਮੰਗੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਰੁੱਖ ਸਾਰੇ ਇੱਥੋਂ ਪਟੋ ਪਟੋ ਕੇ ਉਧਰ ਗਏ ਦੇ ਜਿੰਨੇ ਸੜਕ ਬਣੀ ਉੱਥੇ ਆ।
ਤੇ ਸੜਕ ਬਣੀ ਹੋਈ ਹੈ। ਆ ਵੀ ਸੜਕ ਸੀ, ਥੱਲੇ ਲੈ ਜਾਂਦੀ ਉੱਥੋਂ।
ਇੱਥੇ ਨਹੀਂ, ਮੈਂ ਥੱਲੇ ਸੜਕ ਆਹ ਥੱਲੇ ਚੱਲ ਗਈ ਤਾਂ ਆ ਗਈ।
ਸੇਵਾ ਦਾ ਜਜ਼ਬਾ ਨਾ ਜੀ ਨਾ, ਸਾਰੀ ਸੇਵਾ ਹੀ ਹੋਣੀ ਚਾਹੀਦੀ। ਦੇਖੋ ਸੀਜ਼ਨ ਸੀਨਾ ਲੱਗੀ ਬਹੁਤ ਜ਼ਿਆਦਾ ਵੱਡੇ।